ਹੈਲੋ ਦੋਸਤੋ, ਠੀਕ ਠਾਕ ਹੋ ਆਪ? ਠੀਕ ਠਾਕ ਹੋਵੋਗੇ। ਇੱਧਰ ਦੇਖੋ, ਆਪਾਂ ਅੱਜ ਠੰਡ ਬਹੁਤ ਹੋ ਚੁੱਕੀ ਆ ਤੇ ਅੱਜ ਆਪਾਂ ਇੱਧਰ ਪਿਛਲੀ ਮੋਟਰ ਤੇ ਪਾਣੀ ਛੱਡਿਆ ਹੋਇਆ ਵਾ ਤੇ ਆਪਣੇ ਹੁਣ ਕੱਦੂ ਬਹੁਤ ਲੱਗਦੇ ਨੇ। ਲੋਹੜੀ ਵੀ ਆ ਰਹੀ ਆ, ਲੋਹੜੀ ਵੀ ਤੁਹਾਨੂੰ ਦਿਖਾਵਾਂਗੇ। ਕੱਦੂ ਆਪਣੇ ਵੇਖੋ ਕਿੰਨੇ ਲੱਗਦੇ ਨੇ। ਇੱਧਰ ਵੇਖੋ ਜੀ, ਲਸਣ ਲੁਸਣ ਲਾਇਆ ਹੋਇਆ ਆਪਾਂ। ਆਹ ਵੇਖੋ, ਲਸਣ ਲਾਇਆ ਆਪਾਂ ਲਸਣ। ਤੇ ਆਹ ਆਪਾਂ ਅੱਜ ਪੱਠੇ ਭਰਨ ਡਏ ਆ, ਪੱਠੇ ਪੱਠੇ ਭਰ ਰਹੇ ਆ ਤੇ ਟਰਾਲਾ ਆਪਾਂ ਭਰਦੇ ਲੱਗਾ ਵਾ, ਟਰਾਲਾ ਆਪਣਾ ਭਰਦੇ ਲੱਗਾ ਵਾ। ਆਹ ਵੇਖੋ, ਤੇ ਆਹ ਆਪਣੇ ਪੱਠੇ ਆ। ਆਪਾਂ ਅੱਜ ਆਪਾਂ ਵਾਹਵਾ ਦਿਨਾਂ ਦੀ ਗਾਈ ਗਾਈਆਂ ਜਿਹੜੀਆਂ ਆਪਾਂ ਸੀ ਉਹ ਵੇਚਤੀਆਂ ਵਾ। ਹੁਣ ਆਪਣੀ ਕੱਟੀ ਆਪਣੀ, ਆਹ ਵੇਖੋ ਜੀ, ਆਪਣੀ ਮਿੰਮੋ, ਆਪਣੀ ਮਿੰਮੋ, ਆਪਣੀ ਕੱਟੀ। ਆਹ ਵੇਖੋ ਜੀ, ਆਪਣੀ ਕੱਟੀ ਪੱਠੇ ਖਾ ਰਹੀ ਆ। ਤੇ ਆਹ ਅੱਜ ਵੇਖੋ ਆਪਣੀ ਮੱਝ, ਆਪਣੀ ਸੁਣੋ ਜੀ, ਆਪਣੀ ਛੰਨੋ, ਛੰਨੋ, ਆਪਣੀ ਛੰਨੋ, ਛੰਨੋ। ਹਾਂਜੀ, ਆਹ ਵੇਖੋ ਜੀ, ਆਪਾਂ ਮੱਝ ਲਿਆਂਦੀ ਆ। ਆਹ ਵੇਖੋ, ਸੂਣ ਵਾਲੀ ਆ ਇਹ। ਤੇ ਸਿਆਲ ਬਹੁਤ ਆ ਚੁੱਕਾ ਵਾ ਤੇ ਆਪਾਂ ਤੱਪੜ ਤੁੱਪੜ ਪਾਇਆ ਵਾ। ਤੇ ਇੱਧਰ ਵੇਖੋ, ਅੰਦਰ ਆਪਾਂ ਵਧੀਆ ਆਪਾਂ ਸਿਸਟਮ ਕੀਤਾ ਹੋਇਆ ਵਾ। ਤੇ ਤੂੜੀ ਆਪਣੀ ਰਹਿ ਗਈ ਆ ਥੋੜ੍ਹੀ ਜਿਹੀ, ਆਪਾਂ ਐਤਕੀ ਥੋੜ੍ਹੀ ਜਿਹੀ ਬਣਾਈ ਸੀ ਤੂੜੀ ਆਪਾਂ। ਤੇ ਤੂੜੀ ਫਿਰ ਤੁਹਾਨੂੰ ਪਤਾ ਹੀ ਆ, ਫਿਰ ਥੋੜ੍ਹੀ ਬਹੁਤੀ ਬਣ ਘੱਟ ਵੱਧ ਹੋ ਜਾਂਦੀ ਹੁੰਦੀ ਤੂੜੀ ਫਿਰ, ਹੈਂ। ਤੇ ਇੰਨਾ ਚਿਰ ਆਪਾਂ ਇੰਨਾ ਚਿਰਾਂ ਬਾਅਦ ਆਪਾਂ ਵੀਡੀਓ ਪਾਈ ਆ, ਬਣਾਈ ਬਣਾਉਣ ਡਏ ਆ। ਉਹ ਤੁਹਾਨੂੰ ਕੋਈ ਨਹੀਂ, ਕੋਈ ਗੱਲ ਨਹੀਂ, ਉਹ ਤੁਹਾਨੂੰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਆਇਆ ਕਰੂਗੀ, ਬਲੌਗ ਨਵਾਂ ਤੋਂ ਨਵਾਂ ਆਇਆ ਕਰੂਗਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਤੇ Prabh vlogger. ਤੇ ਆਪਾਂ ਫਿਰ ਗੁੱਡੇ ਗੱਡੇ, ਲੋਹੜੀ ਆ ਰਹੀ ਹੈ ਤੇ ਗੁੱਡੇ ਗੱਡੇ ਆਪਾਂ ਉਡਾਵਾਂਗੇ। ਹਾਂ ਹਾਂ, ਕੋਈ ਨਾ, ਗੁੱਡੇ ਗੱਡੇ ਆਪਾਂ ਉਡਾਵਾਂਗੇ। ਮੁੰਡੇ ਉਡਾਉਣ ਲੱਗੇ ਗੁੱਡੇ।
ਆਹ ਵੇਖੋ ਜੀ, ਆਪਣੀ ਗਵਾਂਢੀ, ਆਪਣੇ ਗਵਾਂਢੀ ਨੇ। ਹਾਂ, ਆਹ ਵੇਖੋ ਗੁਆਂਢੀਆਂ ਦਾ ਘਰ ਆਪਣਾ। ਤੇ ਆਪਾਂ ਨਵੀਂ ਕੱਟੀ ਆਪਣੀ ਆਈ ਆ, ਕੱਟੀ ਆਪਣੀ ਸ਼ਰਾ ਵਾ। ਉਹ ਆਪਣੀ ਮੱਝ ਵੇਖੋ ਜੀ, ਠੀਕ ਠਾਕ ਜੀ। ਆਪਾਂ ਆਪਾਂ ਨਵਾਂ ਸਕੰਜਾ ਬਣਾਇਆ ਵਾ, ਨਵਾਂ ਨਵਾਂ ਸਕੰਜਾ ਬਣਾਇਆ ਵਾ। ਇੱਧਰ ਵੇਖੋ, ਸਕੰਜਾ ਆਪਣਾ ਨਵਾਂ ਆਪਾਂ ਬਣਾਇਆ ਸੀ। ਤੇ ਇਹ ਆਪਣੀ ਹਵੇਲੀ ਆ, ਹਵੇਲੀ ਵਿੱਚ ਅਸੀਂ ਆਏ ਆ। ਤੇ ਹੁਣ ਮੈਂ ਅਸੀਂ ਚੱਲੇ ਬਾਹਰ ਨੂੰ, ਕਣਕ ਕੁਣਕ ਭਰਨ ਡਏ ਸੀ, ਕਣਕ ਕੁਣਕ ਭਰਨ ਡਏ ਆ। ਤੁਹਾਨੂੰ ਕੋਈ ਨਾ ਕਣਕ ਵੀ ਤੁਹਾਨੂੰ ਦਿਖਾਵਾਂਗੇ, ਕਣਕ ਕੁਣਕ ਭਰਨ ਦੀ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਕਣਕ ਭਰਦੇ ਆ। ਹਾਂਜੀ, ਆਹ ਆਪਾਂ ਪੱਠੇ ਬੀਜੇ ਹੋਏ ਆ। ਆਹ ਵੇਖੋ ਜੀ, ਇੱਧਰ ਵੀ ਪੱਠੇ ਆਪਣੇ ਆ ਤੇ ਆਹ ਵੀ ਆਪਣੇ ਪੱਠੇ। ਇਹਨੂੰ ਆਪਾਂ ਪਾਣੀ ਲਾਇਆ ਹੋਇਆ ਵਾ। ਤੇ ਹੁਣ ਆਪਾਂ ਪਾਣੀ ਜਿਹੜਾ ਤੋੜਨ ਲੱਗੇ ਆ, ਪਾਸੇ ਨੂੰ ਗਾਂਹ ਤੋੜਨ ਲੱਗੇ, ਪਾਣੀ ਤੋੜਦੇ ਲੱਗੇ ਆ। ਆਹ ਵੇਖੋ ਜੀ, ਬੂਹਾ ਤੋੜਨ ਲੱਗੇ ਆਪਾਂ ਇੱਥੇ। ਤੇ ਤੁਹਾਨੂੰ ਪਤਾ ਹੋਣਾ ਵਾ ਵੀ ਤੁਸੀਂ ਤੇ ਮਾਹੌਲ ਜਿਹੜਾ ਵਾ ਬਹੁਤ ਜ਼ਿਆਦਾ ਗਰਮ ਨੇ। ਹਾਂਜੀ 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 ਹਾਂਜੀ। ਤੇ ਆਹ ਆਪਣਾ ਹੀਰੇ ਦਾ ਘਰ ਆ, ਹੀਰੇ ਉਹਨਾਂ ਦਾ ਘਰ। ਤੇ ਆਪਾਂ ਗਾਜਰਾਂ ਗੁਜਰਾਂ ਲਾਈਆਂ ਹੋਈਆਂ ਵਾ, ਗਾਜਰਾਂ ਗੁਜਰਾਂ ਲਾਈਆਂ ਹੋਈਆਂ ਵਾ। ਤੇ ਹੋਰ ਦੱਸੋ ਜੀ, ਠੀਕ ਠਾਕ ਹੋਵੋਗੇ? ਤੇ ਆਪਣੀ ਗੱਡੀ, ਨਿੱਕੀ ਗੱਡੀ ਆ, ਮੋਟਰਸਾਈਕਲ। ਪਾਪਾ ਅੱਜ ਬਲਬ ਲਾਉਣ ਰਿਹਾ ਵਾ, ਬਲਬ ਲਗਾ ਰਹਾ ਹੈ, ਬਲਬ ਬਲਬ ਬਲਬ। ਤੇ ਆਹ ਗੱਡੀ ਆਪਣੀ ਵੱਡੀ ਗੱਡੀ ਇੱਕ ਨੇ ਆਪਣੀ ਇਹ, ਉਹ ਆਪਣਾ ਟਰੈਕਟਰ ਆ। ਉਹ ਤੁਹਾਨੂੰ ਬਾਹਰ ਦਾ ਨਜ਼ਾਰਾ ਦਿਖਾਵਾਂਗੇ। ਧੁੰਦ ਬਹੁਤ ਜ਼ਿਆਦੀ ਆ।
ਧੁੰਦ ਬਹੁਤ ਜ਼ਿਆਦੀ ਆ ਤੇ ਐਕਸੀਡੈਂਟ ਬਹੁਤ ਹੋ ਰਹੇ ਆ, ਐਕਸੀਡੈਂਟ ਵੀ ਬੜੇ ਹੋਣ ਡਏ ਆ। ਧੁੰਦ ਬੜੀ ਆ, ਸਿਆਲ ਬਹੁਤ ਜ਼ਿਆਦਾ ਆ ਚੁੱਕਾ ਏ ਤੇ ਸਿਆਲ ਵੀ ਜਿਹੜਾ ਵੀ ਆਉਣਾ ਚਾਹੀਦਾ ਵਾ। ਹਾਂਜੀ, ਤੇ ਮੁੰਡੇ ਗੁੱਡੀਆਂ ਗੱਡੀਆਂ ਉਡਾ ਰਹੇ ਆ ਮੁੰਡੇ। ਆਹ ਆਪਣਾ ਘਰ ਵੇਖੋ ਜੀ, ਵਧੀਆ ਘਰ ਸੋਹਣਾ ਵਾ। ਕਣਕਾਂ ਕੁਣਕਾਂ ਕਿਵੇਂ ਆ? ਕੋਰੇ ਨਾਲ ਕਣਕਾਂ ਦੇ ਬਹੁਤ ਜ਼ਿਆਦੀਆਂ ਸਹੀ ਹੁੰਦੀਆਂ ਨੇ। ਤੇ ਹੋਰ ਚੰਗਾ ਜੀ, ਬਾਏ, ਟਾਟਾ ਜੀ।